Chaat masala ਤੇ ਬਾਜ਼ਾਰੋਂ ਵੀ ਬੜੀ ਆਸਾਨੀ ਨਾਲ ਮਿਲ ਜਾਂਦਾ ਹੈ, ਪਰ ਅੱਜ ਆਪਾਂ ਇਹਨੂੰ ਘਰ ਵਿੱਚ ਬਣਾਵਾਂਗੇ ਬਹੁਤ ਹੀ ਵਧੀਆ ਤੇ ਇੱਕਦਮ ਪਿਓਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ Punjabi Veg Masala ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਚਲੋ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਚਾਟ ਮਸਾਲੇ ਨੂੰ ਬਣਾਉਣ ਵਾਸਤੇ ਆਪਾਂ ਪਹਿਲਾਂ ਥੋੜੇ ਜਿਹੇ ਮਸਾਲੇ ਸੁੱਕੇ ਭੁੰਨਾਂਗੇ, ਜਿਹਦੇ ਵਾਸਤੇ ਮੈਂ ਇੱਥੇ ਇੱਕ ਪੈਨ ਲਿਆ ਤੇ ਇਹਦੇ ਵਿੱਚ ਪਾਵਾਂਗੇ ਪੰਜਾਹ ਗ੍ਰਾਮ ਜੀਰਾ। ਇਹ ਵਜ਼ਨ ਵਿੱਚ ਪੰਜਾਹ ਗ੍ਰਾਮ ਹੈ, ਜੇ ਚਮਚਿਆਂ ਨਾਲ ਨਾਪੋ ਨਾ ਤੇ ਇਹ ਛੇ ਵੱਡੇ ਵਾਲੇ ਚਮਚ ਨੇ, ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਆ। ਤੇ ਨਾਲ ਹੀ ਲਵਾਂਗੇ ਇਹ ਸਾਬਤ ਧਨੀਆ, ਇਹ ਚਾਲੀ ਗ੍ਰਾਮ ਹੈ, ਯਾਨੀ ਕਿ ਜੀਰਾ ਜਿਹੜਾ ਪੰਜਾਹ ਗ੍ਰਾਮ ਉਸ ਤੋਂ ਥੋੜਾ ਜਿਹਾ ਘੱਟ ਹੈ। ਤੇ ਚਮਚਿਆਂ ਨਾਲ ਨਾਪੋ ਤੇ ਅੱਠ ਟੇਬਲ ਸਪੂਨ ਨੇ। ਇਹ ਫੈਲਾਅ ਵਿੱਚ ਜ਼ਿਆਦਾ ਹੁੰਦਾ, ਇਸ ਕਰਕੇ ਇਹਦੇ ਚਮਚ ਨਾਲ ਜ਼ਿਆਦਾ ਨਾਪ ਆਇਆ ਹੈ, ਠੀਕ ਹੈ ਜੀ। ਤੇ ਨਾਲ ਹੀ ਲਵਾਂਗੇ ਪੱਚੀ ਗ੍ਰਾਮ ਕਾਲੀਆਂ ਮਿਰਚਾਂ, ਸਾਬਤ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਚਾਰ ਤੋਂ ਪੰਜ ਵੱਡੇ ਵਾਲੇ ਚਮਚ ਨੇ। ਤੇ ਹੁਣ ਨਾਲ ਹੀ ਮੈਂ ਇੱਥੇ ਲੈ ਰਹੀ ਹਾਂ ਚਾਰ ਤੋਂ ਪੰਜ ਸਾਬਤ ਲਾਲ ਮਿਰਚਾਂ। ਇਹਨਾਂ ਨਾਲ ਥੋੜਾ ਜਿਹਾ ਤਿੱਖਾ ਜਿਹਾ ਸਵਾਦ ਆਏਗਾ ਤੇ ਜਿਹੜਾ ਚਾਟ ਮਸਾਲਾ ਹੈ ਨਾ, ਹਲਕਾ ਜਿਹਾ ਕਰਾਰਾ ਜਿਹਾ ਹੋ ਜਾਏਗਾ, ਬਹੁਤ ਹੀ ਵਧੀਆ। ਤੇ ਨਾਲ ਹੀ ਪਾਵਾਂਗੇ ਇੱਕ ਵੱਡਾ ਵਾਲਾ ਚਮਚ ਸੌਂਫ ਦਾ, ਇੱਕ ਵੱਡਾ ਚਮਚ ਜਵੈਣ ਦਾ ਤੇ ਇਹ ਦੋ ਲੌਂਗ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਔਨ ਤੇ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ, ਯਾਨੀ ਕਿ ਭੁੰਨਾਂਗੇ। ਕਿੰਨਾ ਕੁ ਭੁੰਨਾਂਗੇ ਕਿ ਇਹਨਾਂ ਦਾ ਕਲਰ ਚੇਂਜ ਨਹੀਂ ਹੋਣਾ ਚਾਹੀਦਾ, ਪਰ ਇਹਨਾਂ ਦਾ ਜਿਹੜਾ ਮੋਇਸਚਰ ਹੈ ਨਾ, ਉਹ ਖਤਮ ਹੋ ਜਾਣਾ ਚਾਹੀਦਾ। ਜਦੋਂ ਮੋਇਸਚਰ ਇਹਨਾਂ ਦਾ ਖਤਮ ਹੋ ਜਾਏਗਾ, ਮੋਇਸਚਰ ਯਾਨੀ ਕਿ ਸਿੱਲਾਪਨ ਜਿਹਾ ਖਤਮ ਹੋ ਜਾਏਗਾ, ਤੇ ਫਿਰ ਮਸਾਲੇ ਵਧੀਆ ਪੀਸੇ ਜਾਂਦੇ ਨੇ ਤੇ ਨਾਲੇ ਇਹਨਾਂ ਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਜਦੋਂ ਥੋੜੇ ਥੋੜੇ ਭੁੰਨੇ ਹੋਏ ਪਾਵਾਂਗੇ ਨਾ ਆਪਾਂ, ਕਿਉਂਕਿ ਆਪਾਂ ਇਸ ਮਸਾਲੇ ਨੂੰ ਸਟੋਰ ਕਰਕੇ ਰੱਖਣਾ ਹੈ। ਇਸ ਕਰਕੇ ਇਹਨਾਂ ਦਾ ਜਦੋਂ ਸਿੱਲਾਪਨ ਖਤਮ ਹੋ ਜਾਏਗਾ, ਇਹ ਕੁਰਕੁਰੇ ਜਿਹੇ ਰੋਸਟ ਹੋ ਜਾਣਗੇ ਤੇ ਫਿਰ ਇਹ ਲੰਬੇ ਟਾਈਮ ਤੱਕ ਮਸਾਲਾ ਸਟੋਰ ਵੀ ਰਹੇਗਾ। ਤੇ ਇੱਥੇ ਵੇਖੋ ਜੀ, ਮੈਂ ਗੈਸ ਦੀ ਮੀਡੀਅਮ ਫਲੇਮ ਤੇ ਨਾ ਇਹਨਾਂ ਮਸਾਲਿਆਂ ਨੂੰ ਲਗਾਤਾਰ ਚਲਾਉਂਦੇ ਹੋਏ ਤਿੰਨ ਤੋਂ ਚਾਰ ਮਿੰਟ ਤੱਕ ਭੁੰਨ ਲਿਆ ਤੇ ਮਸਾਲੇ ਜਿਹੜੇ ਨਾ ਹਲਕੇ ਹਲਕੇ ਤਿੜਕਣ ਲੱਗ ਪਏ ਨੇ, ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ। ਤੇ ਹੁਣ ਮੈਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੀ। ਤੇ ਇਹ ਦੇਖੋ, ਇਹਨਾਂ ਦਾ ਕਲਰ ਵੀ ਬਹੁਤਾ ਚੇਂਜ ਨਹੀਂ ਹੋਇਆ ਤੇ ਮਸਾਲੇ ਜਿਹੜੇ ਨਾ ਇਹ ਵਧੀਆ ਕੁਰਕੁਰੇ ਜਿਹੇ ਹੋ ਗਏ ਨੇ, ਇਹਨਾਂ ਦਾ ਜਿਹੜਾ ਮੋਇਸਚਰ ਸੀ ਉਹ ਖਤਮ ਹੋ ਗਿਆ ਤੇ ਨਾਲੇ ਤੁਸੀਂ ਵੇਖ ਸਕਦੇ ਹੋ ਕਲਰ ਵੀ ਬਹੁਤ ਜ਼ਿਆਦਾ ਚੇਂਜ ਨਹੀਂ ਹੋਇਆ, ਹਲਕਾ ਜਿਹਾ ਹੋਇਆ ਬਸ। ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲੈਣਾ। ਇਹਨਾਂ ਮਸਾਲਿਆਂ ਚੋਂ ਨਾ ਭੁੱਜਣ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ ਤੇ ਇਹਨੂੰ ਹੁਣ ਆਪਾਂ ਇੱਕ ਭਾਂਡੇ ਵਿੱਚ ਕੱਢ ਲਵਾਂਗੇ ਤਾਂ ਕਿ ਇਹ ਸਾਰੇ ਮਸਾਲੇ ਠੰਡੇ ਹੋ ਜਾਣ ਤੇ ਫਿਰ ਠੰਡੇ ਹੋਣ ਤੋਂ ਬਾਅਦ ਆਪਾਂ ਇਹ ਸਾਰੇ ਸਾਬਤ ਮਸਾਲਿਆਂ ਨੂੰ ਪੀਸਾਂਗੇ। ਹੁਣ ਇਸੇ ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਚੌਥਾ ਕੁ ਕੱਪ ਪੁਦੀਨੇ ਦੇ ਤਾਜ਼ੇ ਤੇ ਧੋਤੇ ਹੋਏ ਪੱਤੇ ਤੇ ਨਾਲ ਹੀ ਪਾਵਾਂਗੇ ਪੱਚੀ ਤੋਂ ਤੀਹ ਧੋਤੇ ਹੋਏ ਕੜੀ ਪੱਤੇ। ਤੇ ਇਹਨਾਂ ਨੂੰ ਨਾ ਗੈਸ ਦੀ ਸਿਮ ਫਲੇਮ ਤੇ ਆਪਾਂ ਸੁਕਾਣਾ ਹੈ, ਜਿਵੇਂ ਰੋਸਟ ਹੋ ਜਾਂਦੇ ਨਾ, ਸੁੱਕਿਆ ਹੋਇਆ ਪੁਦੀਨਾ ਹੁੰਦਾ ਉਸ ਤਰ੍ਹਾਂ। ਇਹਨਾਂ ਦਾ ਸਵਾਦ ਜਿਹੜਾ ਹੈ ਨਾ ਚਾਟ ਮਸਾਲੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ, ਕੜੀ ਪੱਤੇ ਦਾ ਤੇ ਪੁਦੀਨੇ ਦਾ। ਤੇ ਜੇ ਤੁਹਾਡੇ ਕੋਲ ਪੁਦੀਨਾ ਪਾਊਡਰ ਪੀਸਿਆ ਹੋਇਆ ਹੈਗਾ ਹੈ ਨਾ, ਤੇ ਤੁਸੀਂ ਪੀਸਿਆ ਹੋਇਆ ਪੁਦੀਨਾ ਪਾਊਡਰ ਪਾ ਸਕਦੇ ਹੋ। ਕਈ ਵਾਰੀ ਆਪਾਂ ਸੁਕਾ ਕੇ ਰੱਖ ਹੀ ਲਈਦਾ ਪੁਦੀਨਾ ਘਰ ਵਿੱਚ, ਫਿਰ ਉਹਦਾ ਪਾਊਡਰ ਬਣਾ ਲੈਂਦੇ ਆ, ਹਨਾ। ਤੇ ਜੇਕਰ ਨਹੀਂ ਹੈਗੇ ਤੇ ਇਸ ਤਰ੍ਹਾਂ ਪੁਦੀਨੇ ਨੂੰ ਸੁਕਾ ਲਵੋ, ਥੋੜੀ ਦੇਰ 'ਚ ਹੀ ਸੁੱਕ ਜਾਂਦਾ ਫਟਾਫਟ, ਬਹੁਤ ਹੀ ਵਧੀਆ ਹੋ ਜਾਂਦਾ ਹੈ।
ਇੱਥੇ ਨਾ ਮੈਂ ਇਹ ਪੱਤਿਆਂ ਨੂੰ ਸਿਮ ਫਲੇਮ ਤੇ ਭੁੰਨਿਆ, ਠੀਕ ਹੈ? ਤੇ ਜਦੋਂ ਇਹ ਭੁੱਜ ਕੇ ਇਦਾਂ ਦੇ ਹੋ ਜਾਣ ਨਾ, ਤੇ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਆ ਦੇਖੋ, ਆ ਇੱਕਦਮ ਵਧੀਆ ਭੁੱਜ ਗਏ ਨੇ, ਹੋ ਗਏ ਨਾ ਇੱਕਦਮ, ਹੱਥ ਨਾਲ ਕਰੇ ਤੇ ਹੀ ਭੁਰਦੇ ਪਏ ਨੇ, ਹੈਨਾ? ਤੇ ਕੜੀ ਪੱਤੇ ਔਰ ਪੁਦੀਨੇ ਦੇ ਪੱਤਿਆਂ ਨੂੰ ਵੀ ਆਪਾਂ ਮਸਾਲਿਆਂ ਦੇ ਨਾਲ ਹੀ ਪੀਸ ਲੈਣਾ ਹੈ। ਪੁਦੀਨੇ ਨੂੰ ਔਰ ਕੜੀ ਪੱਤੇ ਨੂੰ ਅੱਜ ਮੈਂ ਗੈਸ ਦੀ ਹੀਟ ਤੇ ਸੁਕਾਇਆ ਹੈ, ਤੇ ਜੇ ਤੁਹਾਡੇ ਕੋਲ ਟਾਈਮ ਹੋਵੇ ਨਾ, ਤੇ ਚਾਟ ਮਸਾਲਾ ਬਣਾਉਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਇਹਨਾਂ ਨੂੰ ਧੁੱਪ 'ਚ ਰੱਖ ਕੇ ਵੀ, ਯਾਨੀ ਕਿ ਸਨਲਾਈਟ 'ਚ ਵੀ ਸੁਕਾ ਸਕਦੇ ਹੋ। ਇਹ ਸਾਰੇ ਜਿਹੜੇ ਸਾਬਤ ਮਸਾਲੇ ਨੇ ਚੰਗੀ ਤਰ੍ਹਾਂ ਠੰਡੇ ਹੋ ਚੁੱਕੇ ਨੇ, ਤੇ ਠੰਡੇ ਹੋਣ ਤੋਂ ਬਾਅਦ ਹੀ ਮੈਂ ਇਹਨਾਂ ਨੂੰ ਗ੍ਰਾਈਂਡਰ ਜਾਰ ਵਿੱਚ ਪਾਇਆ ਹੈ। ਵਧੀਆ ਪੀਸ ਜਾਂਦੇ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਤੇ ਇਹ ਲਓ ਜੀ, ਮਸਾਲੇ ਤਾਂ ਸਾਡੇ ਗਏ ਨੇ ਪੀਸੇ, ਜਿਹੜੇ ਆਪਾਂ ਭੁੰਨੇ ਸੀ ਨਾ, ਉਹ ਸਾਰਿਆਂ ਨੂੰ ਪੀਸ ਲਿਆ। ਪਰ ਇਹਨੂੰ ਹੁਣ ਆਪਾਂ ਨਮਕੀਨੀ ਚਟਪਟਾ ਬਣਾਉਣ ਵਾਸਤੇ, ਯਾਨੀ ਕਿ ਚਾਟ ਮਸਾਲੇ ਦਾ ਫਲੇਵਰ ਦੇਣ ਵਾਸਤੇ ਇਹਦੇ ਵਿੱਚ ਹੋਰ ਇਨਗਰੀਡੀਐਂਟਸ ਵੀ ਪਾਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਹਿੰਗ ਦਾ, ਤੇ ਨਾਲ ਹੀ ਪਾਵਾਂਗੇ ਪੱਚੀ ਗ੍ਰਾਮ ਕਾਲਾ ਲੂਣ, ਜੋ ਕਿ ਤਿੰਨ ਵੱਡੇ ਵਾਲੇ ਚਮਚ ਨੇ। ਤੇ ਪੱਚੀ ਗ੍ਰਾਮ ਹੀ ਪਾਵਾਂਗੇ ਆਪਾਂ ਚਿੱਟਾ ਵਾਲਾ ਲੂਣ, ਨਾਰਮਲ ਵਾਲਾ ਹੁੰਦਾ ਜਿਹੜਾ, ਇਹ ਵੀ ਤਿੰਨ ਵੱਡੇ ਚਮਚ ਨੇ। ਤੇ ਦੋ ਚਮਚ ਪਾਵਾਂਗੇ ਇਹ 'ਚ ਪੀਸੀ ਹੋਈ ਸੁੰਡ। ਇਹ ਮੈਂ ਘੱਟ ਹੀ ਪਾਈ ਹੈ ਕਿਉਂਕਿ ਗਰਮੀਆਂ ਦਾ ਮੌਸਮ ਹੈ ਨਾ, ਇਸ ਕਰਕੇ ਇਹਦੀ ਕੁਆਂਟੀਟੀ ਘੱਟ ਰੱਖੀ ਹੈ। ਤੇ ਹੁਣ ਵਾਰੀ ਇਹਨੂੰ ਚਟਪਟਾ ਬਣਾਉਣ ਦੀ, ਜਿਹਦੇ ਵਾਸਤੇ ਮੈਂ ਇੱਥੇ ਪਾ ਰਹੀ ਹਾਂ ਤਿੰਨ ਵੱਡੇ ਚਮਚ ਪੀਸਿਆ ਹੋਇਆ ਆਮਚੂਰ, ਯਾਨੀ ਕਿ ਆਮਚੂਰ ਪਾਊਡਰ। ਤੇ ਹੁਣ ਜਿਹੜੀਆਂ ਵੀ ਚੀਜ਼ਾਂ ਆਪਾਂ ਇਹ 'ਚ ਪਾਣੀਆਂ ਨੇ ਨਾ, ਉਹ ਸਾਰੀਆਂ ਇਹਨੂੰ ਖਟਾਸ ਦੇਣ ਵਾਸਤੇ ਪਾਣੀਆਂ ਨੇ, ਚਟਪਟਾ ਸਵਾਦ ਦੇਣ ਵਾਸਤੇ। ਤੇ ਨਾਲ ਹੀ ਮੈਂ ਪਾ ਰਹੀ ਹਾਂ ਇੱਕ ਵੱਡਾ ਵਾਲਾ ਚਮਚ ਭਰ ਕੇ ਅਨਾਰਦਾਨਾ। ਇਹ ਵੀ ਪੀਸਿਆ ਹੋਇਆ ਹੈ, ਜੇ ਤੁਹਾਡੇ ਕੋਲ ਸਾਬਤ ਹੋਵੇ ਤਾਂ ਤੁਸੀਂ ਮਸਾਲਿਆਂ ਦੇ ਨਾਲ ਹੀ ਪੀਸ ਸਕਦੇ ਹੋ। ਇਹਦਾ ਸਵਾਦ ਨਾ ਚਾਟ ਮਸਾਲੇ 'ਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਆਖਿਰ ਵਿੱਚ ਮੈਂ ਇਹ 'ਚ ਪਾਉਣ ਲੱਗੀ ਹਾਂ ਇੱਕ ਛੋਟਾ ਵਾਲਾ ਚਮਚ ਸਿਟਰਿਕ ਐਸਿਡ ਦਾ, ਠੀਕ ਹੈ? ਇਹ ਜੇ ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾਓ, ਜੇ ਨਹੀਂ ਪਾਣਾ ਚਾਹੁੰਦੇ ਤਾਂ ਅਮਚੂਰ ਦੀ ਕੁਆਂਟੀਟੀ ਡਬਲ ਕਰ ਦਿਵੋ। ਤੇ ਇਹਦੇ ਪਾਉਣ ਨਾਲ ਨਾ ਬਿਲਕੁਲ ਜਿਵੇਂ ਬਾਜ਼ਾਰ ਦਾ ਨਹੀਂ ਹੁੰਦਾ, ਇੱਕਦਮ ਚਟਕਦਾਰ ਟੇਸਟ ਉਹ ਆਏਗਾ ਚਾਟ ਮਸਾਲੇ 'ਚੋਂ। ਤੇ ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਨਹੀਂ ਪਾਣਾ ਚਾਹੁੰਦੇ ਤਾਂ ਨਾ ਪਾਓ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਦੁਬਾਰਾ ਪੀਸ ਕੇ ਨਾ ਇੱਕਦਮ ਫਾਈਨ ਪਾਊਡਰ ਬਣਾ ਲੈਣਾ, ਇੱਕਦਮ ਬਰੀਕ ਜਿਹਾ। ਤੇ ਸਾਰੀਆਂ ਚੀਜ਼ਾਂ ਨੂੰ ਪੀਸਣ ਤੋਂ ਬਾਅਦ ਨਾ ਇਹ ਵੇਖੋ ਜੀ, ਐਦਾਂ ਦਾ ਬਰੀਕ ਜਿਹਾ ਪਾਊਡਰ ਆਪਾਂ ਬਣਾ ਲੈਣਾ ਹੈ। ਸਾਰੇ ਮਸਾਲਿਆਂ ਦੀ ਵੱਖਰੀ ਵੱਖਰੀ ਆਪਣੀ ਆਪਣੀ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਤੇ ਇਹ ਤਿਆਰ ਚਾਟ ਮਸਾਲੇ ਨੂੰ ਨਾ ਆਪਾਂ ਕਿਸੇ ਡੱਬੇ ਜਾਂ ਜਾਰ 'ਚ ਭਰਨ ਤੋਂ ਪਹਿਲਾਂ ਨਾ ਕਿਸੇ ਡੋਂਗੇ ਵਿੱਚ ਜਾਂ ਥਾਲੀ ਵਿੱਚ, ਖੁੱਲੇ ਭਾਂਡੇ ਵਿੱਚ ਪਾ ਕੇ ਥੋੜੀ ਦੇਰ ਰੱਖਾਂਗੇ। ਉਹ ਕਿਉਂ ਰੱਖਾਂਗੇ? ਕਿਉਂਕਿ ਨਾ ਇਹ ਗਰਮ ਹੋ ਜਾਂਦਾ ਪੀਸਣ ਲੱਗਿਆ, ਥੋੜੇ ਜਿਹੇ ਢਿੱਲੇ ਢਿੱਲੇ ਜਿਹੇ ਵੀ ਵੱਜ ਜਾਂਦੇ ਨੇ। ਤੇ ਆਪਾਂ ਜਦੋਂ ਇਹਨੂੰ ਰੱਖਾਂਗੇ ਨਾ ਥੋੜੀ ਦੇਰ ਕਿਸੇ ਵੀ ਖੁੱਲੇ ਭਾਂਡੇ ਵਿੱਚ ਪਾ ਕੇ, ਤੇ ਠੰਡਾ ਹੋ ਜਾਏਗਾ, ਤੇ ਉਸ ਤੋਂ ਬਾਅਦ ਜਿਹੜਾ ਹੈ ਨਾ ਫਿਰ ਆਪਾਂ ਇਹਨੂੰ ਕਿਸੇ ਵੀ ਜਾਰ ਵਿੱਚ ਭਰ ਕੇ ਰੱਖਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਛੋਟੇ ਛੋਟੇ ਢੇਲੇ ਹੁੰਦੇ ਨੇ, ਇਹ ਵੀ ਆਪਾਂ ਠੰਡੇ ਕਰਨੇ ਨੇ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਹੱਥ ਨਾਲ ਬਹੁਤ ਹੀ ਵਧੀਆ ਚਾਟ ਮਸਾਲਾ ਬਣਿਆ ਹੈ। ਇਹਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਤੇ ਜਦੋਂ ਤੁਸੀਂ ਇਹਨੂੰ ਕਿਸੇ ਵੀ ਫਰੂਟ ਤੇ ਜਾਂ ਸਲਾਦ ਤੇ ਪਾ ਕੇ ਖਾਓਗੇ ਨਾ, ਤੇ ਮਜ਼ਾ ਹੀ ਆ ਜਾਏਗਾ, ਸਵਾਦ ਆ ਜਾਏਗਾ। ਤੇ ਥੋੜੀ ਦੇਰ ਰੱਖਣ ਤੋਂ ਬਾਅਦ ਇਹ ਮਸਾਲਾ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ ਹੈ ਜੀ।
ਤੇ ਥੋੜਾ ਜਿਹਾ ਤਿਆਰ chaat masala ਲਵੋ ਤੇ ਇਹਨੂੰ ਭਾਵੇਂ ਸਲਾਦ ਤੇ ਪਾਓ ਤੇ ਭਾਵੇਂ ਫਰੂਟਸ ਦੇ ਉੱਤੇ ਪਾਓ ਤੇ ਭਾਵੇਂ ਇਹਨੂੰ ਆਪਣੀ ਮਨਪਸੰਦ ਕਿਸੇ ਵੀ ਸਬਜ਼ੀ ਦੇ ਉੱਤੇ ਪਾਓ ਜਿਹਦੇ ਵਿੱਚ ਲੋੜ ਹੈ ਚਟਪਟਾ ਕਰਨ ਦੀ, ਜਿਵੇਂ ਕਿ ਸੁੱਕੇ ਆਲੂ ਹੋ ਗਏ, ਆਲੂ ਵਾਲੇ ਪਰੌਂਠਿਆਂ 'ਚ ਪਾਓ, ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਤੇ ਜਦੋਂ ਇਹ chaat masala ਠੰਡਾ ਹੋ ਜਾਵੇ ਨਾ, ਉਸ ਤੋਂ ਬਾਅਦ ਇਹਨੂੰ ਆਪਾਂ ਭਰ ਕੇ ਤੇ ਸਟੋਰ ਕਰਕੇ ਰੱਖਾਂਗੇ। ਤੇ ਤੁਸੀਂ ਵੀ ਜਦੋਂ ਵੀ ਬਣਾਓ ਤੇ ਉਦੋਂ ਇਹਨੂੰ ਬਿਲਕੁਲ ਠੰਡਾ ਕਰਕੇ ਤੇ ਫਿਰ ਕਿਸੇ ਵੀ ਜਾਰ ਵਿੱਚ, ਸ਼ੀਸ਼ੀ ਵਿੱਚ ਜਾਂ ਡੱਬੀ ਵਿੱਚ ਜਿਹਦੇ 'ਚ ਤੁਸੀਂ ਭਰਨਾ ਹੈ ਉਹਦੇ ਵਿੱਚ ਭਰ ਲਵੋ। ਤੇ ਦੇਖੋ ਲੱਗ ਰਿਹਾ ਨਾ ਬਹੁਤ ਵਧੀਆ, ਇੱਕਦਮ ਬਾਜ਼ਾਰ ਵਰਗਾ, ਬਲਕਿ ਬਾਜ਼ਾਰ ਤੋਂ ਵੀ ਵਧੀਆ ਹੈ ਨਾ। ਲੱਗ ਹੀ ਨਹੀਂ ਰਿਹਾ, ਇਹ ਬਣਿਆ ਵੀ ਬਹੁਤ ਹੀ ਵਧੀਆ ਹੈ, ਬਹੁਤ ਹੀ ਸਵਾਦ ਹੈ, ਇੱਕਦਮ ਕਰੰਟ ਵਾਲਾ ਹੈ। ਇਹਦੇ ਵਿੱਚ ਆਪਾਂ ਜਿਹੜਾ ਸਿਟਰਿਕ ਐਸਿਡ ਪਾਇਆ ਨਾ, ਉਹਦੇ ਨਾਲ ਤੇ ਇਹਦਾ ਸਵਾਦ ਇੱਕਦਮ ਚਟਾਕੇਦਾਰ ਹੋ ਜਾਂਦਾ ਹੈ। ਤੇ ਮੈਂ ਦਾਅਵੇ ਨਾਲ ਕਹਿੰਦੀ ਹਾਂ, ਬਿਲਕੁਲ ਗਰੰਟੀ ਨਾਲ, ਕਿ ਜਦੋਂ ਤੁਸੀਂ ਇੱਕ ਵਾਰੀ ਘਰ ਬਣਾ ਲਿਆ ਨਾ ਤੇ ਬਾਜ਼ਾਰ ਦਾ chaat masala ਲਿਆਣਾ ਭੁੱਲ ਜਾਓਗੇ, ਲਿਆਣਾ ਬੰਦ ਕਰ ਦੋਗੇ। ਤੇ ਇਹ ਤੇ ਹੋ ਗਈ ਜੀ ਚਾਟ ਮਸਾਲੇ ਦੀ ਰੈਸਿਪੀ। ਤੇ ਮੈਂ ਜਲਦੀ ਹੀ ਤੁਹਾਡੇ ਨਾਲ ਹੋਰ ਵੀ ਮਸਾਲਿਆਂ ਦੀ ਰੈਸਿਪੀ ਸ਼ੇਅਰ ਕਰਾਂਗੀ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਨਾਲੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਮਸਾਲਾ ਕਿਵੇਂ ਦਾ ਲੱਗਿਆ।